ਮੇਰੇ ਫਾਦਰ ਸਾਹਿਬ ਇੱਥੇ ਦਰਾਹੀ ਗੁਰਦੁਆਰੇ ਪ੍ਰਧਾਨ ਸੀਗੇ ਠੀਕ ਹੈ ਸਾਡਾ ਵਧੀਆ ਸੀ ਇੱਕ ਦੋ ਦੁਕਾਨਾਂ ਸਾਡੇ ਕੋਲ ਸੀਗਾ ਸਹੀ ਸੀ 2014 ਦੇ ਵਿੱਚ ਉਹਨਾਂ ਨੂੰ ਇਹਨਾਂ ਨੇ ਕਿਸੇ ਨੇ ਦੱਸ ਪਾਈ ਵੀ ਵਿਆਹ ਕਰਨਾ ਠੀਕ ਹੈ ਉਹ ਇਹਦੇ ਫਾਦਰ ਸਾਹਿਬ ਉੱਥੇ ਅਕਾਲ ਮਾਰਕੀਟ ਦੇ ਵਿੱਚ ਰੇੜੀ ਲਗਾਉਂਦੇ ਸੀ ਮੈਂ ਕੋਈ ਰੇੜੀ ਲਾਉਣ ਨੂੰ ਗਲਤ ਕੰਮ ਨਹੀਂ ਕਹਿੰਦਾ ਜੇ ਸਾਡੇ 'ਚ ਗਲਤ ਹੁੰਦਾ ਤਾਂ ਅਸੀਂ ਵਿਆਹ ਹੀ ਨਹੀਂ ਕਰਦੇ ਭਾਜੀ ਹੈਨਾ ਚਲੋ ਅਸੀਂ ਵੀ ਮਹਾਰਾਜ ਦੀ ਕਿਰਪਾ ਠੀਕ ਸੀ ਮਾੜੇ ਨਹੀਂ ਸੀ ਠੀਕ ਸੀ ਅਸੀਂ ਕੁਝ ਵੀ ਐਡਾ ਦੀ ਗੱਲ ਨਹੀਂ ਕੀਤੀ ਅਸੀਂ ਸਿਰਫ ਆਪਸ ਵਿੱਚ ਦੇਖਿਆ ਉਹ ਕਹਿੰਦੇ ਠੀਕ ਹੈ ਠੀਕ ਹੈ ਵਿਆਹ ਹੋ ਗਿਆ ਬੱਚੇ ਹੋਏ ਸ ਉਸ ਤੋਂ ਬਾਅਦ ਜਰਨੀ ਮੇਰੀ ਇਹਨਾਂ ਨਾਂ ਮੈਂ ਹੁਣ ਇਹਨਾਂ ਨੂੰ ਛੱਡਿਆ ਵਾ ਇਹ ਬੰਦੇ ਨੇ ਇਹਦੇ ਦਿਮਾਗ 'ਚ ਇਹ ਗੱਲ ਪਾਤੀ ਜਿਵੇਂ ਆਪਣੀ ਜਨਾਨੀ ਛੱਡਣੀ ਹੋਵੇ ਬਾਈ ਪਿਛਲੇ 9 ਮਹੀਨੇ ਪਹਿਲਾਂ ਵੀ ਇਹਨੇ ਵੀਡੀਓ ਪਾਈ ਹੈ ਸਾਰੇ ਘਰ ਦੇ ਭੇਦ ਜੋ ਮੈਂ ਕੰਗਰੈਸ ਕਰਦਾ ਜੋ ਮੇਰੇ ਕੋਲ ਆ ਜੋ ਮੈਂ ਖਾਣਾ ਪੀਣਾ ਕਮਰੇ ਦੇ ਵਿੱਚ ਰਿਕਾਰਡਿੰਗ ਆ ਪ੍ਰਿੰਕਲ ਨੂੰ ਜਾ ਰਹੀਆਂ ਜੀ ਪ੍ਰਿੰਕਲ ਕੌਣ ਹੈ ਕਾਦੇ ਲਈ ਬਸ ਉਹਨੂੰ ਮੇਰੇ ਤੇ ਰੰਜਿਸ਼ ਹੈ ਉਹਨੇ ਮੈਨੂੰ ਕੰਮ 'ਚ ਹਿੱਸਾ ਪਾਉਣ ਨੂੰ ਕਿਹਾ ਸੀ ਮੈਂ ਨਹੀਂ ਪਾਇਆ ਹੁਣ ਮੇਰੇ ਤੋਂ ਗੱਲਾਂ ਗੱਲਾਂ 'ਚ ਬੰਦਾ ਜਨਾਨੀ ਨੂੰ ਹੀ ਦੱਸਦਾ ਜੀ ਮੈਂ ਇੰਸ਼ੋਰੈਂਸਾਂ ਕਰਾਈਆਂ ਹੋਈਆਂ ਬੱਚੇ ਦੀਆਂ ਇੱਕ ਇੱਕ ਦੀ বিজয় কারণে ਕੋਈ ਵੀ ਗੱਲਬਾਤ ਹੁੰਦੀ ਆ ਨੌ ਮਹੀਨੇ ਤੂੰ ਮੈਂ ਹੁਣ ਚੇਂਜ ਕਰਵਾਤਾ ਚਲੋ ਉਹ ਤਾਂ ਮੇਰੀ ਮਰਜ਼ੀ ਮੈਂ ਜਿਹਨੂੰ ਮਰਜ਼ੀ ਰੱਖਾਂ ਨਾ ਰੱਖਾਂ ਪਰ ਮੈਂ ਕਹਾਂਦਾ ਇਹ ਗੱਲ ਇਹਨਾਂ ਦੇ ਦਿਮਾਗ 'ਚ ਕਲਿੱਕ ਕਰ ਵੀਜੇ ਨੂੰ ਕੁਝ ਹੁੰਦਾ ਵੀਰੇ ਮੇਰੇ ਕੋਈ ਤਾਏ ਚਾਚੇ ਨੂੰ ਨਹੀਂ ਬੁલાਂਦੀ ਮੇਰੇ ਛੱਡੋ ਭਾਜੀ ਆਪਣੇ ਨੂੰ ਨਹੀਂ ਬੁલાਂਦੀ ਮੇਰੇ ਨੂੰ ਤਾਂ ਛੱਡੋ ਮੇਰੇ ਮੇਰੇ ਤਾਏ ਚਾਚੇ ਕਿਸੇ ਨੂੰ ਵੀ ਪੁੱਛ ਲਓ ਕੱਲ ਸਾਰਾ ਦਰਹਾ ਆ ਅਸੀਂ ਵੀਰੇ ਐਂ ਥੋੜੀ ਕਿਤੇ ਭੇਜਦੀ ਸਾਰਾ ਕੁਝ ਲਿਖਾ ਕੇ ਭੇਜਿਆ ਸਾਰਾ ਕੁਝ ਕਰਕੇ ਭੇਜਿਆ ਕਿਉਂਕਿ ਇਹ ਫਾਈਨਲ ਡਿਸੀਜਨ ਸੀ ਵੀ ਹੁਣ ਰਹਿਣਾ ਪਰ ਮੈਂ ਸੱਚ ਕਹਣਾ ਬਾਈ ਜੀ ਮੈਂ ਰਹਿਣਾ ਸਿੱਧੀ ਗੱਲ ਹੈ ਪਰ ਮੈਂ ਕੋਈ ਵਿਰੋਧ ਨਹੀਂ ਕੁਛ ਮੈਂ ਕੋਈ ਗਲਤ ਕੰਮ ਨਹੀਂ ਕਰਨਾ ਜੋ ਮੈਨੂੰ ਕਾਨੂੰਨ ਅਨਸਾਰ ਖਰਚਾ ਲਾਉਣਗੇ ਮੈਂ ਪਹਿਲਾਂ ਹੀ ਝੱਲਣ ਨੂੰ ਤਿਆਰ ਸਿੱਟੇ ਸਾਹਿਬ ਉਹ ਤਾਂ ਤੁਹਾਡਾ ਚਲੋ ਨਿੱਜੀ ਫੈਸਲਾ ਹੈ ਰਹਿਣਾ ਪਰ ਲੇਕਿਨ ਜਿਹੜਾ ਕੱਲ ਇਹ ਸਭ ਕੁਝ ਹੋਇਆ ਇਹਨੂੰ ਤੁਸੀਂ ਪਬਲਿਕਿਟੀ ਸਟੈਂਡ ਕਹਿ ਰਹੇ ਹੋ ਜਾਂ ਫਿਰ ਇਹ ਮਾਰਕਟ ਕੀ ਹੈ ਡਰਾਮਾ ਕੀ ਸੀਗਾ ਮਾਰਕਟ ਤੁਸੀਂ ਉੱਥੇ ਬਾਈਡ ਲਈ ਹੈ ਤੁਹਾਨੂੰ ਕੋਈ ਨਿਸ਼ਾਨ ਦਿਖਿਆ ਮੈਡੀਕਲ ਪੂਰਾ ਕਲੀਅਰ ਆਇਆ ਜੀ ਤੁਸੀਂ ਦੱਸੋ ਪਬਲਿਕਿਟੀ ਸਟੈਂਡ ਚ ਬਾਈ ਕੋਈ ਆਪਣੀ ਘਰ ਵਾਲੀ ਥੋੜੀ ਛੱਡ ਦੀ ਤੁਸੀਂ ਦੱਸੋ ਸਿੱਟੇ ਸਾਹਿਕ ਸਾਲ ਪਹਿਲਾਂ ਤੁਹਾਡੇ ਨਾਲ ਇਹ ਡਿਸਪਿਊਟ ਹੋ ਸੀ ਉਹਨਾਂ ਨੇ ਬਾਈਟ ਵਿੱਚ ਵੀ ਕਿਹਾ ਕਿ ਇੱਕ ਸਾਲ ਪਹਿਲਾਂ ਵੀ ਐਸੇ ਤਰੀਕੇ ਦਾ ਇਨਸੀਡੈਂਟ ਹੋਇਆ ਸੀਗਾ ਮੇਰੇ ਦੇਵਰ ਨੇ ਮੇਤੇ ਹੱਥ ਪਾਛੇ ਇਦਾਂ ਦਾ ਕੁਝ ਉਹਨਾਂ ਨੇ ਬੋਲਿਆ ਆਪਾਂ ਦੁਵਾਰੇ ਕਿਉਂ ਰਹਿਣ ਲੱਪੇ ਜੀ ਫਿਰ ਆਪਾਂ ਦੁਵਾਰੇ ਕਿਉਂ ਆਏ ਜੇ ਮੇਰੇ ਦੇਵਰੇ ਮੇਂ ਹੀ ਗਲਤ ਹੈ ਆਪਾਂ ਦੁਵਾਰੇ ਕਿਉਂ ਵਾਪਸ ਆਏ ਫਿਰ ਡਿਸਪਿਊਟ ਕਿਉਂ ਹੋ ਗਿਆ ਦੁਵਾਰੇ ਪੈ ਗਿਓ ਛੱਡੀ ਨਹੀਂ ਰਿਹਾ ਪ੍ਰਿੰਕਲ ਨੂੰ ਸਮਝ ਨਹੀਂ ਆ ਰਹੀ ਇਹਨਾਂ ਨੇ ਪੈਸੇ ਚਾਹੁੰਦੇ ਨੇ ਮਰਵਾਣਾ ਇਹਨਾਂ ਨੇ ਮੈਨੂੰ ਬੋਲ ਤੜੀ ਵਾਈਫੇ ਕਹਿ ਰਹੀ ਕਿ ਮੇਰਾ ਪ੍ਰਿੰਕਲ ਨਾ ਕੋਈ ਲੈ ਰਦਾ ਹੈ ਇਹ ਪਰਾ ਹੈਗਾ ਉਹਨੇ ਬਾਈਟ ਤੇ ਗਿਆ ਤੇ ਇਹਨਾਂ ਨੇ ਕਿ ਇਹਨਾਂ ਨੂੰ ਸ਼ੱਕ ਹੈ ਕਿ ਮੈਂ ਪ੍ਰਿੰਕਲ ਦੇ ਕਹਿਣ ਤੇ ਸਭ ਕੁਝ ਕਰਦੀ ਹਾਂ ਹਾਂ ਨਹੀਂ ਹਾਂ ਹਲੋ ਕੱਲ ਫੜੇ ਗਏ ਨੇ ਕਿ ਸਾਰੀਆਂ ਗੱਡੀਆਂ ਪ੍ਰਿੰਕਲ ਦੇ ਘੁੰਮਦੀਆਂ ਨੇ ਮੈਂ ਇਹਨੂੰ ਬਿਠਾ ਕੇ ਵਰਗਲਾ ਕੇ ਵਾਪਸ ਲੈ ਕੇ ਆਇਆ ਮੋਟਾ-ਮੋਟਾ ਕਾਰਨ ਕੀ ਮੰਨਦੇ ਹੋ ਤੇ ਪਿੱਛੇ ਪੈਸਾ ਜੈਲਸੀ ਤੇ ਪੈਸਾ ਵੀ ਮੈਂ ਇਹਨਾਂ ਨੂੰ ਵਰਤਦਾ ਨਹੀਂ ਹੈਗਾ ਵੀ ਮੈਂ ਇਹਨਾਂ ਨਾਲ ਵਰਤਦਾ ਨਹੀਂ ਹੈਗਾ ਠੀਕ ਹੈ ਬਈ ਇਹ ਕਿਸੇ ਨਾਲ ਵਰਤਦੀ ਨਹੀਂ